ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ ਮਚੀ ਭਗਦੜ, 18 ਯਾਤਰੀਆਂ ਦੀ ਹੋਈ ਮੌਤ, 20 ਦੇ ਕਰੀਬ ਯਾਤਰੀ ਹੋਏ ਜ਼ਖਮੀ। ਮਹਾਕੁੰਭ ਜਾਣ ਦੇ ਲਈ ਰੇਲਾਂ ਦੀ ਉਡੀਕ ਕਰ ਰਹੇ ਸਨ ਯਾਤਰੀ। ਅਮਰੀਕਾ ਨੇ 119 ਹੋਰ ਭਾਰਤੀ ਕੀਤੇ ਡਿਪੋਰਟ। ਅੰਮ੍ਰਿਤਸਰ ਏਅਰਪੋਰਟ ਤੇ ਬੀਤੀ ਰਾਤ ਲੈਂਡ ਹੋਇਆ ਅਮਰੀਕਾ ਦੀ ਆਰਮੀ ਦਾ ਜਹਾਜ਼। ਡਿਪੋਰਟ ਹੋਣ ਵਾਲਿਆਂ ਦੇ ਵਿੱਚ 67 ਪੰਜਾਬੀ ਸ਼ਾਮਲ। ਗੈਰ ਕਾਨੂੰਨੀ ਤਰੀਕੇ ਦੇ ਨਾਲ ਭਾਰਤੀਆਂ ਨੂੰ ਅਮਰੀਕਾ ਭੇਜਣ ਵਾਲਾ ਏਜੰਟ ਗ੍ਰਿਫਤਾਰ। ਪਟਿਆਲਾ ਦੀ NRI wing police ਨੂੰ ਮਿਲੀ ਵੱਡੀ ਕਾਮਯਾਬੀ। ਅਨਿਲ ਬੱਤਰਾ ਨਾਮ ਦਾ ਟਰੈਵਲ ਏਜੰਟ ਕੀਤਾ ਕਾਬੂ। ਸਹੁਰਾ ਘਰ ਤੋਂ ਹੋਈ ਏਜੰਟ ਦੀ ਗ੍ਰਿਫਤਾਰੀ। ਸਿੱਖ ਨੌਜਵਾਨਾਂ ਦੀਆਂ ਦਸਤਾਰਾਂ ਉਤਾਰ ਕੇ ਡਿਪੋਰਟ ਕਰਨ ਦੇ ਉੱਪਰ ਐਸਜੀਪੀਸੀ ਨੇ ਜਤਾਇਆ ਸਖਤ ਇਤਰਾਜ਼। ਐਸਜੀਪੀਸੀ ਨੇ ਮੁਹੱਈਆ ਕਰਵਾਈਆਂ ਦਸਤਾਰਾਂ, ਬੇੜੀਆਂ ਨਾਲ ਬੰਨ੍ਹ ਕੇ ਭੇਜੇ ਗਏ ਨਾਗਰਿਕਾਂ ਨੂੰ ਵੀ ਜਤਾਇਆ ਸਖਤ ਇਤਰਾਜ਼। ਏਅਰਪੋਰਟ ਉੱਪਰ ਐਸਜੀਪੀਸੀ ਨੇ ਲੰਗਰ ਲਗਾਇਆ ਅਤੇ ਬੱਸਾਂ ਦਾ ਕੀਤਾ ਫ੍ਰੀ ਪ੍ਰਬੰਧ। ਡਿਪੋਰਟ ਹੋਏ ਭਾਰਤੀਆਂ ਬਾਰੇ ਗਿਆਨੀ ਹਰਪ੍ਰੀਤ ਸਿੰਘ ਦਾ ਵੱਡਾ ਬਿਆਨ, ਕਿਹਾ ਇਕੱਲੇ ਗਲਵੱਕੜੀ ਪਾ ਕੇ ਹੌਸਲਾ ਦੇਣ ਨਾਲ ਕੁਝ ਨਹੀਂ ਬਣਨਾ, ਕਰਜ਼ਾ ਚੁੱਕ ਕੇ ਗਏ ਨੌਜਵਾਨਾਂ ਦੇ ਮੁੜ ਵਸੇਵੇਂ ਦਾ ਪ੍ਰਬੰਧ ਕਰੋ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਬਣਾਈ ਗਈ 7 ਮੈਂਬਰੀ ਕਮੇਟੀ ਦੀ ਮੀਟਿੰਗ ਮੁਲਤਵੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੇ ਬਣਾਈ ਗਈ ਸੀ ਕਮੇਟੀ। ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਿੱਜੀ ਰੁਝੇਵਿਆਂ ਕਾਰਨ ਮੀਟਿੰਗ ਹੋਈ ਮੁਲਤਵੀ। ਹੁਣ 18 ਫਰਵਰੀ ਨੂੰ ਹੋਵੇਗੀ ਮੀਟਿੰਗ। ਅਮਰੀਕਾ ਤੋਂ ਡਿਪੋਰਟ ਕੀਤੇ ਦੋ ਨੌਜਵਾਨ ਸੰਦੀਪ ਸਿੰਘ ਅਤੇ ਪ੍ਰਦੀਪ ਸਿੰਘ ਨੂੰ ਪਟਿਆਲਾ ਪੁਲਿਸ ਵੱਲੋਂ ਕੀਤਾ ਗਿਆ ਗ੍ਰਿਫਤਾਰ। ਅਮਰੀਕਾ ਤੋਂ ਡਿਪੋਰਟ ਹੋਈ ਫਲਾਈਟ ਦੇ ਵਿੱਚ ਮੌਜੂਦ ਸਨ ਦੋਵੇਂ ਨੌਜਵਾਨ। ਕਤਲ ਮਾਮਲੇ ਦੇ ਵਿੱਚ ਦੋਵੇਂ ਭਗੌੜੇ ਕਰਾਰ ਦਿੱਤੇ ਹੋਏ ਸਨ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਫਰਜ਼ੀ ਪੀਏ ਗ੍ਰਿਫਤਾਰ। ਮੰਤਰੀਆਂ ਤੇ ਵਿਧਾਇਕਾਂ ਨਾਲ ਖਿਚਵਾਈਆਂ ਫੋਟੋਆਂ ਦਿਖਾ ਕੇ ਲੋਕਾਂ ਤੇ ਪਾਉਂਦਾ ਸੀ ਪ੍ਰਭਾਵ। ਪ੍ਰਾਪਰਟੀ ਡੀਲਰ ਤੋਂ ਕੰਮ ਕਰਵਾਉਣ ਦਾ ਕਹਿ ਕੇ ਮਾਰੀ ਸੀ ਲੱਖਾਂ ਦੀ ਠੱਗੀ। ਅਜਨਾਲਾ ਦੇ ਨੌਜਵਾਨ ਦੀ ਦੁਬਈ ਦੇ ਵਿੱਚ ਹੋਈ ਮੌਤ। ਦਿਲ ਦਾ ਦੌਰਾ ਪੈਣ ਕਾਰਨ ਨੌਜਵਾਨ ਦੀ ਹੋਈ ਮੌਤ। ਅਜਨਾਲਾ ਦਾ ਰਹਿਣ ਵਾਲਾ ਸੀ ਨੌਜਵਾਨ ਕਿੱਕਰ ਸਿੰਘ। ਪਰਿਵਾਰ ਵੱਲੋਂ ਮ੍ਰਿਤਕ ਦੇਹ ਭਾਰਤ ਲਿਆਉਣ ਦੀ ਕੀਤੀ ਜਾ ਰਹੀ ਮੰਗ। ਅਮਰੀਕਾ ਤੋਂ ਕੱਢੇ ਗਏ ਭਾਰਤੀ ਨਾਗਰਿਕਾਂ ਦੀ ਤੀਜੀ ਸੂਚੀ ਆਈ ਸਾਹਮਣੇ। ਫੌਜੀ ਜਹਾਜ਼ ਵਿੱਚ 112 ਭਾਰਤੀ ਨਾਗਰਿਕ ਸਵਾਰ। ਹਰਿਆਣਾ ਦੇ 44, ਯੂਪੀ ਦੇ 2, ਗੁਜਰਾਤ ਦੇ 33, ਉੱਤਰਾਖੰਡ ਦਾ 1, ਪੰਜਾਬ ਦੇ 31, ਹਿਮਾਚਲ ਦਾ 1। ਇਹ ਸਾਰੇ ਲਿਸਟ, ਤੀਜੀ ਲਿਸਟ ਆਈ ਸਾਹਮਣੇ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।